Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਹਾਂ ਜੀ ਪਕੌੜਿਆਂ ਦੀ। ਜਿਸ ਤਰ੍ਹਾਂ ਕਿ ਹੁਣ ਪਕੌੜੇ ਆਪਾਂ ਬਣਾਈਦੇ ਨੇ ਤੇ ਉਹਨਾਂ ਦਾ ਜਿਹੜਾ ਚੂਰਾ ਹੁੰਦਾ ਉਹ ਬਚ ਜਾਂਦਾ, ਤੇ ਜਾਂ ਤੇ ਆਪਾਂ ਸੁੱਟ ਦਈਦਾ ਚੂਰਾ, ਤੇ ਜਾਂ ਫਿਰ ਕਿਸੇ ਸਬਜ਼ੀ ਦੇ ਰੂਪ ਵਿੱਚ ਆਪਾਂ ਇਸ ਪਕੌੜਿਆਂ ਦੇ ਚੂਰੇ ਨੂੰ ਇਸਤੇਮਾਲ ਕਰ ਲਈਦਾ। ਤੇ ਇਹ ਆਪਾਂ ਵੀਡੀਓ ਅੱਜ ਲੈ ਕੇ ਆਏ ਹਾਂ ਜੀ ਕੜੀ ਦੀ। ਕੜੀ ਬਣਾ ਕੇ ਆਪਾਂ ਉਹਦੇ ਵਿੱਚ ਪਕੌੜਿਆਂ ਦਾ ਜਿਹੜਾ ਚੂਰਾ ਇਹਦਾ ਇਸਤੇਮਾਲ ਕਰਾਂਗੇ। ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਤੇ ਸਾਦੇ ਜਿਹੇ ਮਸਾਲੇ ਪਾ ਕੇ ਕੜੀ ਹੈ ਜਿਹੜੀ ਆਪਾਂ ਬਹੁਤ ਵਧੀਆ ਟੇਸਟੀ ਟੇਸਟੀ ਬਣਾ ਕੇ ਤਿਆਰ ਕਰਾਂਗੇ। ਤੇ ਸ਼ੁਰੂ ਕਰਦੇ ਹਾਂ ਜੀ ਵੀਡੀਓ। ਤੇ ਸਭ ਤੋਂ ਪਹਿਲਾਂ ਆਪਾਂ ਦੱਸ ਦਿੰਦੇ ਹਾਂ ਜੀ ਤੁਹਾਨੂੰ ਸਮਾਨ ਆਪਾਂ ਕੀ ਕੀ ਲਿਆ। ਤੇ ਮੇਨ ਚੀਜ਼ ਹੈ ਜੀ ਜਿਹੜੀ ਇੱਥੇ ਪਕੌੜਿਆਂ ਦਾ ਚੂਰਾ, ਇਹ ਹੈਗਾ ਇੱਕ ਕੌਲੀ ਦੇ ਕਰੀਬ ਬਚ ਗਿਆ ਸੀ ਚੂਰਾ, ਤੇ ਇਹਨੂੰ ਪਾਵਾਂਗੇ ਆਪਾਂ ਕੜੀ ਦੇ ਵਿੱਚ। ਤੇ ਨਾਲ ਹੀ ਆਪਾਂ ਇੱਥੇ ਲਿਆ ਜੀ ਅੱਧਾ ਕਿਲੋ ਦਹੀਂ, 2 ਦਿਨ ਦਾ ਪੁਰਾਣਾ ਖੱਟਾ ਦਹੀਂ ਆ। ਤੇ ਇੱਕ ਕੌਲੀ ਆਪਾਂ ਲਈ ਆ ਵੇਸਣ ਦੀ, ਜਿੰਨੇ ਦੀ ਲੋੜ ਹੋਏਗੀ ਆਪਾਂ ਵਰਤ ਲਾਂਗੇ। ਤੇ 2 ਲਏ ਨੇ ਵੱਡੇ ਸਾਈਜ਼ ਦੇ ਪਿਆਜ਼, ਤੇ ਇੱਕ ਮੀਡੀਅਮ, ਇੱਕ ਲਿਆ ਆਲੂ, ਤੇ 5-6 ਲਈਆਂ ਹਰੀਆਂ ਮਿਰਚਾਂ, ਤੇ ਇੱਕ ਗੰਢੀ ਲਸਣ ਦੀ ਲੈ ਲਈ ਆਪਾਂ ਛਿੱਲ ਕੇ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲੈਂਦੇ ਆ। ਤੇ ਉਸ ਤੋਂ ਪਹਿਲਾਂ ਆਪਾਂ ਬੈਟਰ ਆ ਜਿਹੜਾ ਦਹੀਂ ਦੇ ਵਿੱਚ ਵੇਸਣ ਨੂੰ ਆਪਾਂ ਘੋਲ ਕੇ ਕਰ ਲੈਂਦੇ ਆ ਜੀ ਤਿਆਰ। ਅੱਧਾ ਕਿਲੋ ਦਹੀਂ ਲਿਆ ਆਪਾਂ, ਤੁਸੀਂ ਜਿੰਨੀ ਕੜੀ ਬਣਾਉਣਾ ਚਾਹੁੰਦੇ ਤੁਸੀਂ ਉਹਦੇ ਹਿਸਾਬ ਨਾਲ ਟੋਟਲ ਸਮਾਨ ਲੈ ਸਕਦੇ ਹੋ। ਤੇ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ 4 ਤੋਂ 5 ਵੱਡੇ ਚਮਚ ਵੇਸਣ ਦੇ। ਤੇ ਇਹਨੂੰ ਆਪਾਂ ਘੋਲ ਲੈਂਦੇ ਹਾਂ ਚੰਗੀ ਤਰ੍ਹਾਂ, ਕੋਈ ਗੁਠਲੀ ਨਹੀਂ ਰਹਿਣੀ ਚਾਹੀਦੀ। ਪਹਿਲਾਂ ਆਪਾਂ ਦਹੀਂ ਦੇ ਵਿੱਚ ਹੀ ਮੈਸ਼ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਵੇਸਣ ਨੂੰ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ। ਵੇਸਣ ਨੂੰ ਆਪਾਂ ਘੋਲ ਲਿਆ ਦਹੀਂ ਦੇ ਵਿੱਚ, ਤੇ ਹੁਣ ਆਪਾਂ ਕਟਿੰਗ ਕਰ ਲੈਂਦੇ ਹਾਂ ਜੀ ਪਿਆਜ਼ ਦੀ, ਆਲੂ ਤੜਕਾ ਲਾਉਣ ਵਾਸਤੇ। ਤੇ ਪਿਆਜ਼ ਆ ਜਿਹੜੇ ਆਪਾਂ ਕੜੀ ਦੇ ਵਿੱਚ ਹਮੇਸ਼ਾ ਲੰਬੇ ਪੀਸਾਂ ਵਿੱਚ ਲੰਬੇ ਲੰਬੇ ਕੱਟ ਕੇ ਪਿਆਜ਼ ਪਾਈਦੇ ਨੇ, ਇਹਨਾਂ ਨੂੰ ਆਪਾਂ ਹੁਣ ਕੱਟ ਲੈਂਦੇ ਹਾਂ। ਤੇ ਹੁਣ ਆਪਾਂ ਕੱਟ ਲੈਂਦੇ ਹਾਂ ਜੀ ਆਲੂ ਨੂੰ, ਥੋੜੇ ਛੋਟੇ ਛੋਟੇ ਪੀਸ ਆਪਾਂ ਇਸ ਤਰ੍ਹਾਂ ਕੱਟਾਂਗੇ। ਤਾਂ ਇੱਕ ਚਮਚਾ ਆਪਾਂ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਕਰ ਲਿਆ ਜੇ ਗਰਮ। ਤੇ ਹੁਣ ਆਪਾਂ ਪਾ ਦਾਂਗੇ ਜੀ ਇੱਕ ਚਮਚ ਪਾ ਦਾਂਗੇ ਜੀਰੇ ਦਾ, ਤੇ ਨਾਲ ਹੀ ਇੱਥੇ ਆਪਾਂ ਅੱਧਾ ਚਮਚ ਪਾਵਾਂਗੇ ਮੇਥੀ ਦਾਣਾ, ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਦੋਨੇ ਚੀਜ਼ਾਂ ਫਰਾਈ ਹੋ ਗਈਆਂ ਨੇ। ਤੇ ਹੁਣ ਆਪਾਂ ਪਾ ਦਾਂਗੇ ਜੀ ਲਸਣ। ਲਸਣ ਆਪਾਂ ਅੱਧਾ ਹੁਣ ਪਾਵਾਂਗੇ ਤੇ ਅੱਧੇ ਦਾ ਇਸਤੇਮਾਲ ਆਪਾਂ ਬਾਅਦ ਵਿੱਚ ਕਰਾਂਗੇ। ਤੇ ਨਾਲ ਹੀ ਪਾ ਦਾਂਗੇ ਆਪਾਂ ਲਸਣ ਭੁੰਨਣ ਤੋਂ ਬਾਅਦ ਪਿਆਜ਼।
ਪਿਆਜ਼ ਤੇ ਆਲੂਆਂ ਨੂੰ ਆਪਾਂ ਇਕੱਠੇ ਭੁੰਨ ਲਾਂਗੇ। 2 ਮਿੰਟ ਆਪਾਂ ਪਿਆਜ਼ ਨੂੰ ਤੇ ਆਲੂਆਂ ਨੂੰ ਸੇਕ ਲਵਾ ਲਿਆ ਤੇ ਹੁਣ ਆਪਾਂ ਨਾਲ ਹੀ ਪਾ ਦਾਂਗੇ ਜੀ ਕੱਟੀਆਂ ਹੋਈਆਂ ਹਰੀਆਂ ਮਿਰਚਾਂ। 4 ਤੋਂ 5 ਆਪਾਂ ਹਰੀਆਂ ਮਿਰਚਾਂ ਲਈਆਂ ਸੀ। ਸਵਾਦ ਦੇ ਹਿਸਾਬ ਨਾਲ ਆਪਾਂ ਦਹੀਂ ਦੇ ਵਿੱਚ ਪਾ ਦਾਂਗੇ ਜੀ ਲੂਣ। 1 ਚਮਚਾ ਆਪਾਂ ਪਾ ਕੇ ਉਸ ਤੋਂ ਉੱਪਰ ਪਾ ਦਾਂਗੇ ਅੱਧਾ ਚਮਚਾ ਤੇ ਨਾਲ ਹੀ ਆਪਾਂ 1 ਚਮਚਾ ਭਰ ਕੇ ਪਾ ਦਾਂਗੇ ਹਲਦੀ ਦਾ ਤੇ ਅੱਧਾ ਚਮਚਾ ਪਾ ਦਾਂਗੇ ਆਪਾਂ ਲਾਲ ਮਿਰਚ ਪੀਸੀ ਹੋਈ। ਇੰਨੇ ਮਸਾਲੇ ਪਾ ਕੇ ਇਹਨੂੰ ਆਪਾਂ ਕਰ ਲੈਂਦੇ ਹਾਂ ਜੀ ਚੰਗੀ ਤਰ੍ਹਾਂ ਮਿਕਸ। ਚਲੋ ਜੀ, ਪਿਆਜ਼ ਤੇ ਆਲੂ ਵੀ ਆਪਣੇ ਤੜਕਾ ਜਿਹੜਾ ਵੀ ਆਪਾਂ ਪਾਇਆ ਸੀ ਕੜਾਹੀ ਦੇ ਵਿੱਚ ਸਾਰਾ ਭੁੱਜ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਬੈਟਰ ਜਿਹੜਾ ਆਪਾਂ ਕੜੀ ਦਾ ਬਣਾ ਕੇ ਰੱਖਿਆ, ਇਹਨੂੰ ਹਿਲਾ ਕੇ ਚੰਗੀ ਤਰ੍ਹਾਂ ਪਾ ਦਿੰਦੇ ਹਾਂ। ਤੇ ਥੋੜਾ ਜਿਹਾ ਪਾਣੀ ਪਾ ਦਾਂਗੇ। ਤੇ ਹੁਣ ਆਪਾਂ ਕੜੀ ਨੂੰ ਘੱਟ ਤੋਂ ਘੱਟ 15 ਤੋਂ 20 ਮਿੰਟ ਵਾਸਤੇ ਆਪਾਂ ਹੁਣ ਕੜੀ ਨੂੰ ਚੰਗੀ ਤਰ੍ਹਾਂ ਰਿੰਨ ਲੈਂਦੇ ਹਾਂ। 10 ਤੋਂ 15 ਮਿੰਟ ਹੋ ਗਏ ਨੇ ਸਾਨੂੰ ਕੜੀ ਨੂੰ ਰੇਝਾ ਲਵਾਉਂਦੇ ਹੋਏ ਤੇ ਤਾਂ 5 ਮਿੰਟ ਆਪਾਂ ਹੋਰ ਰਿੰਨ ਲਾਂਗੇ ਕੜੀ ਨੂੰ। ਤੇ ਹੁਣ ਆਪਾਂ ਕੜੀ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਗਰਮ ਮਸਾਲਾ। ਮਸਾਲੇ ਤੋਂ ਬਾਅਦ ਨਾਲ ਹੀ ਆਪਾਂ ਇੱਥੇ ਜਿਹੜੇ ਪਕੌੜਿਆਂ ਦਾ ਚੂਰਾ ਲਿਆ ਸੀ ਇਹਨੂੰ ਵੀ ਪਾ ਦਿੰਦੇ ਹਾਂ। ਤੇ ਹੁਣ ਇਹਨੂੰ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਕੜੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੀ ਤਿਆਰ। ਤੇ ਹੁਣ ਆਪਾਂ ਕੜੀ ਨੂੰ ਇੱਕ ਹੋਰ ਲਾਵਾਂਗੇ ਜੀ ਛੋਟਾ ਜਿਹਾ ਤੜਕਾ। ਤੇ ਹੁਣ ਕੜੀ ਵਿੱਚ ਪਾ ਦਿੰਦੇ ਜੀ ਥੋੜਾ ਜਿਹਾ ਕਟਿਆ ਹੋਇਆ ਧਨੀਆ ਤੇ ਇਹਨਾਂ ਨੂੰ ਕਰ ਦਿੰਦੇ ਹਾਂ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ। ਧਨੀਆ ਪਾਉਣ ਤੋਂ ਬਾਅਦ ਹੁਣ ਆਪਾਂ ਥੋੜਾ ਜਿਹਾ ਇੱਕ ਛੋਟਾ ਜਿਹਾ ਤੜਕਾ ਲਾਉਂਦੇ ਹਾਂ, ਜਿਹਦੇ ਨਾਲ ਕੜੀ ਦਾ ਜਿਹੜਾ ਟੇਸਟ ਆ ਹੋਰ ਵੀ ਵਧੀਆ ਹੋ ਜੂ। ਕੜਛੀ 'ਚ ਆਪਾਂ ਥੋੜਾ ਜਿਹਾ ਪਾ ਲਾਂਗੇ ਜੀ ਦੇਸੀ ਤੇਲ ਤੇ ਇਹਨੂੰ ਆਪਾਂ ਗਰਮ ਕਰਕੇ ਇੱਕ ਛੋਟਾ ਜਿਹਾ ਤੜਕਾ ਲਾਉਂਦੇ ਹਾਂ। ਤੇਲ ਨੂੰ ਕਰ ਲੈਂਦੇ ਹਾਂ ਆਪਾਂ ਗਰਮ। ਗਰਮ ਹੋ ਗਿਆ ਤੇ ਹੁਣ ਆਪਾਂ ਜਿਹੜਾ ਰੱਖਿਆ ਸੀ ਲਸਣ, ਉਹਨੂੰ ਆਪਾਂ ਸਾੜ ਲੈਂਦੇ ਹਾਂ ਚੰਗੀ ਤਰ੍ਹਾਂ ਤੇਲ ਦੇ ਵਿੱਚ।
ਲਸਣ ਭੁੰਨਣ ਤੋਂ ਬਾਅਦ ਆਪਾਂ ਨਾਲ ਹੀ ਪਾ ਦਾਂਗੇ ਜੀ ਥੋੜ੍ਹੀ ਜਿਹੀ ਦੇਗੀ ਮਿਰਚ, ਇਹਦੇ ਨਾਲ ਕਲਰ ਆ ਜਿਹੜਾ ਬਹੁਤ ਵਧੀਆ ਆਉਂਦਾ। ਤੇ ਇਹਨੂੰ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੇ ਹੁਣ ਆਪਣਾ ਤੜਕਾ ਬਿਲਕੁਲ ਤਿਆਰ ਹੈ। ਤੇ ਲਓ ਜੀ, ਕੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਰਾਤ ਬਚੇ ਹੋਏ ਪਕੌੜਿਆਂ ਦੇ ਚੂਰੇ ਤੋਂ ਕੜੀ ਆਪਾਂ ਅੱਜ ਦੀ ਬਣਾ ਕੇ ਤਿਆਰ ਕੀਤੀ ਹੈ। ਜੇਕਰ ਤੁਹਾਨੂੰ ਅੱਜ ਦੀ ਕੜੀ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਇਸ ਕੜੀ ਨੂੰ ਤੁਸੀਂ ਚੌਲਾਂ ਨਾਲ ਖਾਓ, ਚਾਹੇ ਖਾਓ ਕਿਸੇ ਵੀ ਲੱਛੇ ਪਰਾਂਠੇ ਜਾਂ ਸਾਦੇ ਪਰੌਂਠੀ ਦੇ ਨਾਲ। ਕੜੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ ਤੇ ਰੋਟੀ ਦਾ ਜਿਹੜਾ ਸਵਾਦ ਆ ਹੋਰ ਵੀ 100 ਗੁਣਾ ਵੱਧ ਜਾਂਦਾ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।